thank you ਏ ਅੱਜ ਅਸੀਂ 66 ਕੇਵੀ ਸਬਸਟੇਸ਼ਨ ਮਾਲ ਰੋਡ ਤੇ ਅਸੀਂ ਅੱਜ ਇਹ ਕਰਵਾ ਰਹੇ ਆ ਇੱਥੇ ਨਵਾਂ ਇੱਕ ਫੀਡਰ ਜਿਹੜਾ ਉਹ ਖਿੱਚਿਆ ਜਾ ਰਿਹਾ ਆ 11 ਕੇਵੀ ਰਵਿਦਾਸ ਨਗਰ ਇਹ ਜਿਹੜਾ ਹੈਗਾ ਇਸਲਾਮਾਬਾਦ ਫੀਡਰ ਸੀ ਜਿਹੜਾ ওভারਲੋਡ ਚੱਲ ਰਿਹਾ ਸੀਗਾ ਉਹਦੀ ਬਾਈਫਰਕੇਸ਼ਨ ਕਰਕੇ ਫੀਡਰ ਬਣਾਇਆ ਗਿਆ ਆ ਇਹਦੇ ਨਾਲ ਸ਼ਹਿਰ ਦੇ ਵਿੱਚ ਰਵਿਦਾਸ ਨਗਰ ਬਸੰਤ ਨਗਰ ਪ੍ਰੀਤ ਨਗਰ ਤੇ ਚੰਡੀਗੜ੍ਹ ਰੋਡ ਦੇ ਜਿਹੜੇ ਏਰੀਆ ਹੈਗੇ ਆ ਇਹਨਾਂ ਨੂੰ ਰੀਲਿਫ ਮਿਲੂਗਾ ਕਾਫੀ ਹੱਦ ਤੱਕ ਤਕਰੀਬਨ 34 ਲੱਖ ਦੀ ਕੋਸਟ ਦਾ ਇਹ ਪ੍ਰੋਜੈਕਟ ਹੈਗਾ ਆ ਤੇ ਟੋਟਲ ਜਿਹੜੀ ਹੈਗੀ ਹੈ ਸਾਡੀ ਹੁਸ਼ਿਆਰਪੁਰ ਡਿਸਟ੍ਰਿਕਟ ਲਈ ਜਿਹਦੇ ਵਿੱਚ ਇਹ ਪ੍ਰੋਜੈਕਟ ਕੀਤਾ ਗਿਆ ਆ 298 ਕਰੋੜ ਦੀ ਜਿਹੜੀ ਹੈ ਉਹ ਲਾਗਤ ਨਾਲ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਇੱਥੇ ਕੀਤੇ ਜਾਣੇ ਆ ਜਿਹੜੇ ਡਿਪਾਰਟਮੈਂਟ ਵੱਲੋਂ ਕੰਮ ਐਗਜ਼ੀਕਿਊਟ ਕੀਤੇ ਜਾਣੇ ਉਹਦੇ ਵਿੱਚ ਨਵੇਂ 66 ਕੇਵੀ ਸਬਸਟੇਸ਼ਨ ਵੀ ਬਣਨਗੇ ਪੁਰਾਣੇ ਟਰਾਂਸਫਾਰਮਰ ਜਿਹੜੇ ਆ ਉਹ ਵੀ ਵੱਡੇ ਕੀਤੇ ਜਾਣਗੇ ਨਵੇਂ ਟਰਾਂਸਫਾਰਮਰ ਵੀ ਰੱਖੇ ਜਾਣਗੇ ਫੀਡਰ 11 ਕੇਵੀ ਆ ਜਿਹੜੇ ਉਹ ਵੀ ਬਾਇਫਰਕੇਟ ਕੀਤੇ ਜਾਣਗੇ ਤੇ ਨਵੇਂ ਫੀਡਰ ਵੀ ਉਹਦੇ ਵਿੱਚ ਆਪਾਂ ਖਿੱਚਾਂਗੇ ਸੋ ਤਕਰੀਬਨ-ਤਕਰੀਬਨ 6 ਜਾਂ 7 ਤਰ੍ਹਾਂ ਦੇ ਜਿਹੜੇ ਵਰਕਸ ਹੈਗੇ ਆ ਉਹ 298 ਕਰੋੜ ਦੀ ਲਾਗਤ ਨਾਲ ਜ਼ਿਲ੍ਹਾ ਹ シャਰਪੁਰ ਦੇ ਵਿੱਚ ਇਹ ਸਾਰੇ ਪ੍ਰੋਜੈਕਟ ਕੀਤੇ ਜਾਣੇ ਆ ਅੱਜ ਅਸੀਂ ਜਿਹੜਾ ਉਸ ਦੇ ਅਧੀਨ ਹੀ ਲੜੀ ਦੇ ਅਧੀਨ ਆਪਣੇ ਮਾਨਯੋਗ ਐਮ.ਐਲ.ਏ ਸਾਹਿਬ ਤੋਂ ਬ੍ਰਮਸ਼ੰਕਰ ਜਿੰਪਾ ਜੀ ਤੋਂ ਇੱਥੇ ਰਵਿਦਾਸ ਨਗਰ ਫੀਲਡਰ ਜਿਹੜਾ ਨਾਮਾ ਖੇਚ ਰਹੇ ਆ ਉਹਨਾਂ ਦਾ ਉਦਘਾਟਨ ਇੱਥੋਂ ਉਹਨਾਂ ਦੇ ਸ਼ੁਭਤਾਨਾ ਕਰਵਾ ਰਹੇ ਧੰਨਵਾਦ ਜੀ ਪੰਜਾਬ ਚ 2022 ਤੋਂ ਬਾਅਦ ਜਦੋਂ ਲੋਕਾਂ ਨੇ ਬੜੇ ਭਾਰੀ ਬਹੁਮਤ ਨਾਲ ਸਰਕਾਰ ਬਣਾਈ ਹੈ ਤੇ ਪੰਜਾਬ ਗਵਰਨਮੈਂਟ ਦੇ ਬਹੁਤ ਸਾਰੇ ਪ੍ਰੋਮਿਸ ਸੀ ਜਿਹਦੇ ਵਿੱਚ 600 ਯੂਨਿਟ ਬਿਜਲੀ ਮਾਫਦਾ ਵੀ ਸੀ ਔਰ ਰੋਸ਼ਨ ਪੰਜਾਬ ਵੀ ਸੀ ਅੱਜ ਇਸ ਰੋਸ਼ਨ ਪੰਜਾਬ ਦੇ ਤਹਿਤ ਜਿਹੜਾ ਉਦਘਾਟਨ ਹੋਣ ਜਾ ਰਿਹਾ ਇਹਦੇ ਵਿੱਚ ਪੰਜਾਬ ਸਰਕਾਰ 5000 ਕਰੋੜ ਰੁਪਏ ਦੀ ਲਾਗਤ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੋਈ ਫੀਡਰ ਤੇ ਕੋਈ ਲੋਡ ਸੀਗਾ ਅੱਜ ਕੋਈ ਵੀ ਬਿਜਲੀ ਕੱਟ ਨਹੀਂ ਤੁਹਾਨੂੰ ਨਜ਼ਰ ਆਏਗਾ ਪੰਜਾਬ ਦੇ ਉਤਾਨ ਵਾਲੇ ਟਾਈਮ ਤੋਂ ਸੋ ਤਕਰੀਬਨ 300 ਕਰੋੜ ਰੁਪਏ ਲਾਗਤ ਦੇ ਨਾਲ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਵੀ ਜਿਹੜਾ ਹੈਗਾ ਤਾਂ ਕਿ ਕੋਈ ਪਾਵਰ ਘਟਨਾ ਲਾਣਾ ਪਵੇ ਸਾਰੀਆਂ ਫੀਡਰਾਂ ਤੇ ਕਿਸੇ ਲੋਡ ਨਾ ਜ਼ਿਆਦਾ ਹੋਵੇ ਸਾਰੇ ਸੈਕਸ਼ਨ ਅਲੱਗ-ਅਲੱਗ ਕੀਤੇ ਸੋ ਮੈਂ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਵਨ ਸਿੰਘ ਜੀ ਮਾਨ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਵੀ ਉਹਨਾਂ ਨਾਲ ਅੱਜ ਜਿਹੜੀ ਨਵੀਂ ਇਹ ਸ਼ੁਭ ਸ਼ੁਰੂਆਤ ਕਰਨ ਜਾ ਰਹੇ ਆ ਅਸੀਂ ਸਾਰੇ ਅੱਜ ਆਨਲਾਈਨ ਉਹਨਾਂ ਨਾਲ ਜੁੜੇ ਆ ਸੋ ਸਾਰੇ ਮੇਰੇ ਨਾਲ ਮੇਅਰ ਸਾਹਿਬ ਸਾਰੇ ਸਾਥੀ ਵੀ ਇੱਥੇ ਮੌਜੂਦ ਆ ਇਸ ਵੇਲੇ ਔਰ ਨਾਲ-ਨਾਲ ਉਹਦੇ ਮੈਂ ਇੱਕ ਗੱਲ ਕਹਿ ਸਕਦਾ ਸਾਡੇ ਜਿਹੜੇ ਨਵੇਂ ਬਿਜਲੀ ਮੰਤਰੀ ਆ ਸੰਜੀਵ अरोड़ा ਜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਈਟੀਓ ਸਾਹਿਬ ਦਾ ਪੁਰਮ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਸਾਰਿਆਂ ਨੇ ਇਹ ਯੋਜਨਾ ਨੂੰ ਅੱਜ ਲਾਗੂ ਕੀਤਾ ਪੂਰੇ ਪੰਜਾਬ 'ਚ ਪਹਿਲਾਂ ਚੱਲ ਰਿਹਾ ਸੀ ਕੰਮ ਤਾਂ ਔਰ ਅੱਜ ਜਿਹੜੀ ਸ਼ੁਭ ਸ਼ੁਰੂਆਤ ਹੈ ਇਹ ਮਾਨਜੋਗ ਸੀਐਮ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਕਰ ਰਹੇ ਹੈ ਲੱਗਦਾ ਹੈ ਕਿ ਜਿੰਨੂੰ ਅਪਡੇਟ ਕੀਤਾ ਕੁਝ ਨਹੀਂ ਤਾਕਤ ਤੋਂ ਦੇਖਿਆ ਜਾਵੇ ਬਹੁਤ ਸੁਧਾਰ ਹੋ ਗਏ ਹੈ ਜਿੱਥੇ ਸਮਝਿਆ ਰਹਿ ਗਿਆ ਜਿੱਦਾਂ ਕੋਈ ਕੰਪਲੇਂਟ ਹੁੰਦੀ ਉਹਲੇ ਬਹੁਤ ਮੁਸ਼ਕਲ ਕਰਨੀ ਪੈ ਰਹੀ ਉਹ ਭੁੰਨੇ ਲਿਖੇ ਜਾਂਦੇ ਪ੍ਰਾਈਵੇਟ ਰੱਖਿਆ ਜਾਂਦਾ ਪਤਾ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਉਹ ਤੁਹਾਨੂੰ ਨਿਦਮ ਕਿਦਾ ਦੇਖੋ ਗਵਰਨਮੈਂਟ ਨੂੰ ਕਈ ਚੀਜ਼ਾਂ ਠੀਕ ਕਰਨ ਨੂੰ ਟਾਈਮ ਲੱਗਦਾ ਜਿੱਥੇ 5000 ਕਰੋੜ ਰੁਪਏ ਸੈਕਟਰ ਦੇ ਜਿਹੜੇ ਡਿਵੈਲਪਮੈਂਟ ਦੇ ਖਰਚ ਕੀਤਾ ਗਿਆ ਉਹਦੇ ਲਈ ਉੱਥੇ ਅਸੀਂ ਇਹ ਵੀ ਕਰਨ ਜਾ ਰਹੇ ਹਾਂ ਕਿ ਜਿੱਥੇ ਜਿਹੜੀਆਂ ਹੋਰ ਵੀ ਕਮੀਆਂ ਪੇਸ਼ੀਆਂ ਜਲਦ ਉਹਨਾਂ ਨੂੰ ਪੂਰਾ ਕਰਾਂਗੇ